ਲਓ ਜੀ, ਅੱਜ ਤਾਂ ਲੱਗਦਾ ਸੂਰਜ ਦੇਵਤਾ ਮਿਹਰਬਾਨ ਹੋਊਗਾ। ਤੇ ਕਬੂਤਰ ਆਪਣਾ ਹੋ ਬੈਠਾ, ਇਹ ਆ ਬੈਠਾ, ਬਚ ਗਿਆ ਰਾਤ ਇਹ ਬਿੱਲੀ ਤੋਂ। ਤੇ ਨਹੀਂ ਤਾਂ ਫਿਰ ਮੈਂ ਤਾਂ ਖੈਰ ਰਾਤ ਕਿਤੇ ਲੈ ਗਈ। ਇੱਥੇ ਲਾਈਟਾਂ ਤੇ ਬੈਠਾ ਸੀ ਤੇ ਲਾਈਟਾਂ ਕੋਲੋਂ ਮੈਂ ਫੜਦੇ ਨੇ ਉਡਾ ਤਾ ਤੇ ਮੁੜ ਕੇ ਉੱਥੇ ਜਾ ਕੇ ਬਹਿ ਗਿਆ ਤੇ ਬਚ ਹੀ ਗਿਆ। ਅੱਜ ਭੁੱਖਾ ਮਰਦਾ ਆ ਜਾਊਗਾ। ਤੇ ਪਸ਼ੂਆਂ ਨੇ ਬਹੁਤ ਲਹੂ ਪੀਤਾ। ਉਹ ਮਾਕਾ ਬਚਿਆ ਸੀ ਮਾੜਾ ਮੋਟਾ, ਊਂ ਭੰਨ ਦੇਣਗੇ ਭੈਣ ਚੋ। ਮੈਂ ਸਾਰਾ ਖਾਧਾ ਪਿਆ। ਸੂਰਜ ਦੇਵਤਾ ਲੱਗਦਾ ਤਾਂ ਹੈਗਾ ਪ੍ਰਗਟ ਹੋਣਗੇ, ਪਰ ਵੇਖੋ ਕੀ ਕਰਦੇ ਆ। ਆਪਣੀ ਯੰਗ ਫੋਰਸ ਸਕੂਲ ਨੂੰ ਹੋ ਗਈ ਤਿਆਰ ਤੇ ਸਕੂਲ ਨੂੰ ਚੱਲੀ ਆ। ਇੱਥੇ ਵੇਟ ਕਰ ਰਹੇ ਆ। ਅੱਧੀ ਫਸਲ ਆ ਕੁੱਤੇ ਹੀ ਰੋਲ ਦਿੰਦੇ, ਛੋਕਰੀ ਆ, ਅੱਧੀ ਫਸਲ ਰੋਲ ਦਿੰਦੇ ਆ ਇਹ। ਕਣਕ ਦਾ ਖਾਸ ਕਰਕੇ ਬਹੁਤ ਘੱਟ ਹੱਥ ਪੱਲੇ ਆਉਂਦਾ। ਲਓ ਜੀ, ਇਸੇ ਕਿੱਲੇ ਦੀ ਟੈਨਸ਼ਨ ਸੀਗੀ ਆਪਾਂ ਨੂੰ। ਇਹ ਕਿੱਲੇ 'ਚ ਨਿਕਲੀ ਆਉਂਦੀ ਹੈ ਕਣਕ, ਬਾਕੀ ਪਰਮਾਤਮਾ ਮਿਹਰ ਕਰੇ, ਨਿਕਲ ਆਊਗੀ। ਫਿਰ ਹੌਲੀ ਹੌਲੀ ਉੱਗਰਦੀ ਆ। ਆ ਫਿਰਦੇ ਮੇਰੇ ਸਾਲੇ ਜਿਵੇਂ ਜੰਗ ਦੇ ਮੈਦਾਨ 'ਚ ਫਿਰਦੇ ਹੁੰਦੇ ਆ। ਲਓ ਜੀ, ਆਪਾਂ ਬੱਚੇ ਵੱਡੇ ਵੀ ਛੱਡੇ ਸੀਗੇ, ਪੰਜ ਕੁ ਫਿਰਦੇ ਆ, ਪੰਜ ਕੁ ਮੈਂ ਬਹਾ ਲਏ, ਕਿਉਂਕਿ ਬਸ ਇਹਨਾਂ ਨੂੰ ਰਵਾਂ ਕਰਨ ਵਾਲੀ ਗੱਲ ਹੀ ਸੀਗੀ ਵੀ ਛਤਰੀਆਂ ਨਾ ਭੁੱਲਣ। ਉਹ ਉੱਚੇ ਚੜ੍ਹ ਗਏ, ਉਹ ਨਿੱਕਾ ਬੱਚਾ ਉੱਡ ਗਿਆ, ਇਹ ਸ਼ਟਰ ਤੇ ਬੈਠਾ, ਇਹ ਆ ਬੈਠਾ, ਇਹ ਨਿੱਕਾ ਆ ਨਿੱਕੀ ਛਤਰੀ ਤੋਂ ਉੱਡ ਗਿਆ। ਤੇ ਇੱਕ ਉਹ ਬੈਠਾ ਕੱਲ੍ਹ ਦਾ, ਇਹ ਆ ਬੈਠਾ। ਤੇ ਦੋ ਕੁ ਆਪਣੇ ਤਾਂ ਆ ਗਏ, ਉਹ ਵੀ ਉਤਰੇ ਆਉਣਗੇ, ਬਹਿ ਜਾਣਗੇ ਬਸ। ਇਹਨਾਂ ਨੂੰ ਮੈਂ ਕਿਹਾ ਧੁੱਪ ਧੁੱਪ ਲੱਗ ਜੂਗੀ, ਅੱਜ ਧੁੱਪ ਵਧੀਆ ਨਿਕਲੀ ਆ, ਠੀਕ ਠਾਕ ਆ ਵੀ ਡੰਗਾ ਲਾਊ ਹੈਗੀ ਆ। ਲਓ ਜੀ, ਆਪਣੇ ਹੈਗੇ ਅੱਜ ਘੱਟੋ ਘੱਟ 30-35 ਬੱਚੇ ਬਾਹਰ, ਧੁੱਪ ਵੀ ਵਧੀਆ ਨਿਕਲੀ ਆ। ਤੇ ਇੱਕ ਉਹ ਬੱਚਾ ਕੱਲ੍ਹ ਦਾ ਬਾਹਰ ਹੀ ਫਿਰਦਾ, ਉਹ ਸਾਲਾ ਛਤਰੀ ਤੇ ਆਉਂਦਾ ਹੀ ਨਹੀਂਗਾ, ਪਤਾ ਨਹੀਂ ਕੀ ਚੱਕਰ ਆ। ਤੇ ਮੈਂ ਕਿਹਾ ਆਪੇ ਹੀ ਉੱਡਣਗੇ ਜਿਹੜੇ ਉੱਡ ਗਏ, ਇੱਕ ਦੋ ਉੱਡ ਗਏ ਤੇ ਕੁਛ ਮੈਂ ਉਡਾ ਕੇ ਬਹਾ ਲਏ ਸੀਗੇ। ਤੇ ਜਿਹੜੇ ਮਗਰੋਂ ਛੱਡੇ ਵੀ ਉਹ ਸਿੱਧੇ ਛਤਰੀਆਂ ਤੇ ਬਹਿ ਗਏ, ਮੁੜ ਕੇ ਮੈਂ ਉਡਾਏ ਨਹੀਂ। ਤੇ ਮੈਂ ਕਬੂਤਰ ਤਾੜਨ ਲੱਗਿਆ ਸੀ, ਤਿੰਨ ਕੁ ਉੱਡ ਗਏ ਮੈਥੋਂ ਤਾੜਦੇ ਤੋਂ। ਕਰ ਲਾ ਫੋਕਸ, ਕਰ ਲਾ, ਕਰ ਲਿਆ।
ਤੇ ਇਹਨਾਂ ਦੇ ਨਾਲੇ ਰੰਗ ਲਾਉਣੇ ਆ ਬਦਲ ਸ਼ਦਲ ਕੇ। ਮੈਂ ਤਾਂ ਕੋਈ ਧਿਆਨ 'ਚ ਹੀ, ਉਹ ਬੈਠਾ, ਉਹ ਕੱਲ੍ਹ ਦਾ ਉੱਥੇ ਹੀ ਬੈਠਾ। ਤੇ ਚਲੋ ਉੱਚੇ ਚੜ੍ਹੇ ਫਿਰਦੇ ਆ, ਧੂੰਆਂ ਜਿਹਾ ਵੀ ਹੋ ਗਿਆ ਕਿਤੇ। ਚਲੋ ਤਾੜੀਏ। ਲਓ ਜੀ, ਮੈਨੂੰ ਨਾ ਪੂਰਾ ਘੰਟਾ ਹੋ ਗਿਆ ਕਬੂਤਰ ਤਾੜੀ ਜਾਂਦੇ ਨੂੰ। ਕਬੂਤਰ ਰਹਿ ਪੰਜ ਸੱਤ ਹੀ ਗਏ ਆ ਤਾੜਨ ਵਾਲੇ। ਬਹੁਤ ਔਖੇ ਤਾੜੇ, ਕਿਉਂਕਿ ਤਕਰੀਬਨ ਕਬੂਤਰ ਬੈਠੇ ਸੀ ਬਾਹਲੇ, 20 25, 8 ਤੇ 8 16, 16 ਤੇ 7 ਸੀਗੇ 22 23 ਕਬੂਤਰ। ਹਾਰ ਕੇ ਛਤਰੀਆਂ ਲਾਹ ਕੇ ਤਿੰਨ ਕੁ ਕੀਤੀਆਂ, ਫੇਰ ਮਾੜੇ ਜਿਹੇ ਤੜੇ ਆ। ਤੇ ਹਜੇ ਵੀ ਤਿੰਨ, ਤਿੰਨ ਤੇ ਇੱਕ ਚਾਰ, ਚਾਰ ਤੇ ਇੱਕ ਉਹ ਸ਼ੇਰ ਹੋ ਬੈਠਾ, ਉਹ ਉੱਥੇ ਹੀ ਬੈਠਾ। ਇਹ ਕਰ ਲਾ ਫੋਕਸ ਕਰਦਾ, ਆ ਬੈਠਾ। ਇਹ ਰਾਤ ਨੂੰ ਫੜਾਂਗੇ, ਕੋਈ ਗੱਲ ਨਹੀਂ, ਫੜਿਆ ਜਾਊਗਾ, ਅੱਜ ਨਹੀਂ ਛੱਡਦੇ ਇਹਨੂੰ। ਆਪਾਂ ਚੱਲੇ ਆਂ ਡਾਕਟਰ ਦੇ ਤੇ ਵੋਟਾਂ ਦਾ ਕੰਮ ਪੂਰਾ, ਮਾਹੌਲ ਪੂਰਾ ਭਖਿਆ। ਆਪਾਂ ਡਾਕਟਰ ਦੇ ਲੈ ਕੇ ਦਵਾਈ ਤੇ ਫਿਰ ਆਪਣਾ ਉਹ ਬੱਚਾ ਉੱਥੇ ਹੀ ਬੈਠਾ, ਮੈਨੂੰ ਉਹ ਲੱਗਦਾ ਨਹੀਂ ਬਈ ਆਊਗਾ। ਪਤਾ ਨਹੀਂ ਕੀ ਚੱਕਰ ਆ ਸਾਲਾ, ਨਾ ਤਾਂ ਛਤਰੀ ਤੇ ਆਉਂਦਾ, ਛਤਰੀ ਤੇ ਬਹਿਣ ਨੂੰ ਕਰਦਾ ਸਾਲਾ, ਬੈਠਾ ਨਹੀਂ ਜਾਂਦਾ, ਕੋਈ ਨਹੀਂ ਬਹਿੰਦਾ ਹੀ ਨਹੀਂਗਾ। ਤੇ ਆਪਾਂ ਚੱਲਦੇ ਆ ਫਿਰ ਵੀਡੀਓ ਕੀ ਬਣਦਾ। ਵੋਟਾਂ ਵਾਲੇ ਵੀ ਅੱਜ ਨਾਅਰੇ ਜਿਹੇ ਲਾਉਂਦੇ ਫਿਰਦੇ, ਪੂਰਾ ਕੰਮ ਤੇਜ਼ ਆ ਤੇ ਭਖਿਆ ਹੋਇਆ। ਵੇਖੋ ਜੀ ਥੇਹ ਤੇ ਵੋਟਾਂ ਦਾ ਮਾਹੌਲ। ਮੈਂ ਜ਼ਿੰਦਗੀ 'ਚ ਕਦੇ ਵੀ ਇੰਨੀ ਖਿੱਚ, ਨਾ ਤਾਂ ਕਦੇ ਇੰਨੀ ਵੋਟਾਂ ਦੀ ਮੈਂ ਖਿੱਚ ਵੇਖੀ ਆ ਤੇ ਨਾ ਹੀ ਕਦੇ ਇੰਨਾ ਭੁਚਾਲ ਜਿਹਾ ਵੇਖਿਆ ਤੋਰਾ ਫੇਰਾ। ਮੈਂ ਨਾ ਵੀ ਕੋਈ ਵੀ ਤਿੰਨ ਚਾਰ, ਤਿੰਨੇ ਪਾਰਟੀਆਂ ਵਾਲਿਆਂ ਦਾ ਨਾ ਗਾਹ ਪਿਆ ਫਿਰਦਾ ਤੇ MLA ਤਾਂ ਊਈਂ ਗਲੀਆਂ 'ਚ ਹੀ ਤੁਰੇ ਫਿਰਦੇ ਆ। ਬਾਹਲਾ ਜ਼ਬਰਦਸਤ ਸੀਨ ਬਣਿਆ ਖੜ੍ਹਾ। ਲਓ ਜੀ, ਨਹਾ ਧੋ ਲਏ ਆ ਤੇ ਕੰਮ ਧੰਦਾ ਦਿੱਤਾ ਨਿਬੇੜ। ਤੇ ਹੁਣ ਆਪਾਂ ਇੱਧਰਲੇ ਪਾਸੇ ਗੇੜਾ ਮਾਰਨ ਆਏ ਸੀ। ਮੈਂ ਕਿਹਾ ਬਈ ਕਈ ਵਾਰੀ ਆਇਆ ਫਿਰਦਾ ਹੁੰਦਾ ਪਸ਼ੂ। ਤੇ ਆਪਣੇ ਕਬੂਤਰ ਅੱਜ ਤਾਂ ਸਮਝੋ ਬਾਹਰ ਹੀ ਹੋ ਗਿਆ ਕੰਮ। ਕਬੂਤਰ ਮੈਂ ਨਾ ਤਾਂ ਗਿਣ ਕੇ ਪਾਏ, ਜੇ ਗਿਣ ਕੇ ਪਾਏ ਹੁੰਦੇ ਫਿਰ ਵੀ ਸਹੀ ਸੀਗਾ, ਤੇ ਜੇ ਗਿਣ ਕੇ ਨਹੀਂ ਪਾਏ ਤੇ ਹੁਣ ਪਤਾ ਨਹੀਂ ਵੀ ਇੱਕ ਅੱਧਾ ਘੱਟ ਆ ਜਾਂ ਪੂਰੇ ਆ। ਵਾਟਰ ਬਾਕਸ ਤੇ ਇੱਕ ਦੋ ਕਬੂਤਰ ਬੈਠੇ, ਉਹ ਵੇਖਣ ਵਾਲੇ ਆ। ਤੇ ਵੋਟਾਂ ਦਾ ਪਿਆ ਫਿਰਦਾ ਜੀ ਪੂਰਾ ਗਾਹ। ਤੇ ਦੇਖਦੇ ਆ ਕੱਲ੍ਹ ਨੂੰ 19 ਤਰੀਕ, ਪਰਸੋਂ 20, 20 ਤਰੀਕ ਨੂੰ ਵੋਟਾਂ ਜਾਣੀਆਂ ਪੈ। ਤੇ ਕਣਕ ਢਕੂਰ ਮਾਰੀ ਆਉਂਦੀ ਆ। ਲਓ ਜੀ, ਬੱਚਾ ਆਪਣਾ ਹੋ ਬੈਠਾ। ਇਹ ਪਤੰਦਰ ਆਉਂਦਾ ਹੀ ਨਹੀਂ, ਨਾ ਛਤਰੀ ਤੇ ਆਉਂਦਾ, ਨਾ ਘਰੇ ਆਉਂਦਾ। ਇਹ ਬਿੱਲੀ ਤੋਂ ਬਚ ਗਿਆ ਤੇ ਬਿੱਲੀ ਤੋਂ ਹੁਣ ਬਚਣਾ ਵੀ ਨਹੀਂ, ਜਿੱਥੋਂ ਤੀਕਰ ਮੇਰਾ ਅੰਦਾਜ਼ਾ। ਰਾਤ ਤਾਂ ਬਚ ਗਿਆ ਇਹ। ਹੁਣ ਇਹਦਾ ਲੱਗਦਾ ਰਾਤ ਇੱਥੇ ਲਾਈਟ ਦੇ ਚਾਨਣੇ ਬੈਠਾ ਸੀਗਾ ਰਾਤ। ਹੁਣ ਅੱਜ ਲਾਈਟਾਂ ਬੁਝਾ ਕੇ ਫੜ ਲਾਂਗੇ ਇਹਨੂੰ, ਅੱਜ ਨਹੀਂ ਛੱਡਦੇ ਗੇ, ਇੱਥੇ ਆ ਕੇ ਬੈਠੇ ਸਹੀ। ਤੇ ਨਜ਼ਾਰਾ ਵੇਖੋ। ਚਲੋ ਠੀਕ ਆ ਜੀ, ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ ਤੇ ਮਿਲਦੇ ਆ ਅਗਲੇ vlog ਤੇ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਮੇਰਾ ਵੀਰ ਇੱਕ ਕੀ ਕਹਿੰਦੇ ਹੁੰਦੇ ਆ, ਵੱਲਾ ਜਿਹਾ ਹੀ, ਸ਼ੱਕਰਪਾਰਾ, ਹਾਂ ਸ਼ੱਕਰਪਾਰਾ ਜ਼ਰੂਰ ਕਰਿਆ ਕਰੋ ਮੇਰੇ ਭਰਾ, ਸ਼ੱਕਰਪਾਰਾ ਕਰ ਦਿਆ ਕਰੋ। ਤੇ ਪਸ਼ੂ ਆਪਾਂ ਅੰਦਰ ਕਰਨੇ ਆ, ਕਰਦੇ ਆ, ਠੰਡ ਹੁੰਦੀ ਆ, 2-3 ਦਿਨ ਹੋ ਗਏ ਪਸ਼ੂ ਅੰਦਰ ਕਰਨ ਲੱਗਿਆਂ ਨੂੰ। ਤੇ ਖੁੱਡਿਆਂ ਦੀਆਂ ਵੀ ਜਾਲੀਆਂ ਬੰਦ ਕਰਨੀਆਂ ਵਾ, ਕਰ ਦੇਣੀ ਅੱਜ ਸਵੇਰ।